ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਬਚਨ ਕਰਾਂਗੇ ਵਿਸਾਖੀ ਦੇ ਪਾਵਨ ਪਵਿੱਤਰ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਖਾਲਸਾ ਪੰਥ ਦਾ ਪ੍ਰਗਟ ਦਿਹਾੜਾ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਗੁਰੂ ਕੇ ਪਿਆਰਿਓ, ਦਸ਼ਮੇਸ਼ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੰਨ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਮੁੱਖ ਰੱਖਦਿਆਂ ਇੱਕ ਬਹੁਤ ਵੱਡਾ ਇਕੱਠ ਕੀਤਾ ਗਿਆ। ਵਿਸਾਖੀ ਵਾਲੇ ਦਿਨ ਹਰੇਕ ਸ਼ਹਿਰ ਦੇ ਸਟੇਟਾਂ ਦੇ ਵਿੱਚ ਸਿੱਖ ਸੰਗਤਾਂ ਨੂੰ ਪਹੁੰਚਣ ਲਈ ਵੱਧ ਤੋਂ ਵੱਧ ਉੱਥੇ ਬੇਨਤੀਆਂ ਕੀਤੀਆਂ ਗਈਆਂ, ਹੁਕਮ ਲਾਏ ਗਏ ਕਿ ਸਾਰੀਆਂ ਸੰਗਤਾਂ ਨੇ ਵੱਧ ਤੋਂ ਵੱਧ ਕੇਸਗੜ੍ਹ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚਣਾ ਹੈ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਜਦੋਂ ਇਹ ਵਰਤਾਰਾ ਵਰਤਦਾ ਹੈ, ਗੁਰੂ ਸਾਹਿਬ ਜੀ ਕੌਤਕ ਰਚਦੇ ਨੇ, ਇਸ ਬਾਰੇ ਕਿਸੇ ਨੂੰ ਗਿਆਨ ਨਹੀਂ ਸੀ। ਤਕਰੀਬਨ ਤਕਰੀਬਨ ਉਸ ਵਕਤ ਦੇ ਜਿਹੜੇ ਲਿਖਾਰੀ ਨੇ ਉਹ ਲੱਖ ਦਾ, ਕੋਈ ਡੇਢ ਲੱਖ ਦਾ, ਕੋਈ ਅੱਸੀ ਹਜ਼ਾਰ ਦਾ ਇਕੱਠ ਦੱਸਦੇ ਨੇ ਕਿ ਹੋਇਆ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਉਸ ਵਕਤ ਉਸ ਇਕੱਠ ਨੂੰ ਸੰਬੋਧਨ ਕਰਦਿਆਂ ਹੋਇਆਂ ਸਾਰਿਆਂ ਨੂੰ ਕਹਿੰਦੇ ਨੇ ਕਿ ਅੱਜ ਇੱਕ ਖਾਸ ਦਿਨ ਵਿਸਾਖੀ ਦਾ, ਇਸ ਨੂੰ ਇੱਕ ਖਾਸ ਰੂਪ ਦੇ ਵਿੱਚ ਬਦਲਿਆ ਜਾਏਗਾ। ਖਾਲਸਾ ਪੰਥ ਦਾ ਸਾਜਣਾ ਪ੍ਰਗਟ ਦਿਹਾੜਾ, ਜਿਸ ਨੂੰ ਅਸੀਂ ਖਾਲਸਾ ਦਿਵਸ ਵੀ ਕਹਿੰਦੇ ਆ, ਖਾਲਸਾ ਦਿਹਾੜਾ ਵੀ ਕਹਿੰਦੇ ਆ, ਖਾਲਸਾ ਸਾਜਨਾ ਦਿਵਸ ਵੀ ਕਹਿੰਦੇ ਆ। ਅਸਲ ਵਿੱਚ ਖਾਲਸੇ ਦਾ ਪ੍ਰਗਟ ਦਿਹਾੜਾ ਇਹ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਦੇ ਵਾਲੇ ਦਿਨ ਜਦੋਂ ਇਕੱਠ ਹੋਇਆ, ਇਕੱਠ ਇੰਨਾ ਹੋ ਗਿਆ ਕਿ ਸੰਗਤਾਂ ਨੂੰ ਗੁਰੂ ਸਾਹਿਬ ਜੀ ਮਹਾਰਾਜ ਜੀ ਹੁਕਮ ਕਰ ਰਹੇ ਨੇ ਕਿ ਅੱਜ ਇੱਕ ਖਾਸ ਹੀ ਤਰ੍ਹਾਂ ਦਾ ਕੌਤਕ ਰਚਿਆ ਜਾਣਾ ਹੈ, ਸਾਰੀਆਂ ਸਿੱਖ ਸੰਗਤਾਂ ਤਿਆਰ ਹੋ। ਸਾਰੀਆਂ ਸਿੱਖ ਸੰਗਤਾਂ ਜਿੰਨੀਆਂ ਬੈਠੀਆਂ ਸਨ, ਬੜੀ ਜੈਕਾਰਿਆਂ ਦੀ ਗੂੰਜ ਦੇ ਨਾਲ ਸਾਰਿਆਂ ਨੇ ਆਵਾਜ਼ ਦਿੱਤੀ, ਚੜ੍ਹਦੀ ਕਲਾ ਗੁਰੂ ਸਾਹਿਬ ਜੀ ਕਰੋ ਹੁਕਮ। ਕਿਉਂਕਿ ਸਾਰੀਆਂ ਸੰਗਤਾਂ ਨੂੰ ਪਤਾ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੋ ਵੀ ਹੁਕਮ ਕਰਦੇ ਨੇ ਸਾਡੇ ਭਲੇ ਲਈ ਕਰਦੇ ਨੇ, ਇਸ ਵਾਸਤੇ ਜੋ ਵੀ ਹੁਣ ਕਰਨਗੇ ਉਹ ਵੀ ਸਾਡੇ ਭਲੇ ਲਈ ਕਰਨਗੇ। ਸੋ ਇਸ ਤਰ੍ਹਾਂ ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਇਹ ਸਾਰੇ ਕਾਰਜ ਕਰਨ ਵਾਸਤੇ ਮੈਨੂੰ ਇੱਕ ਸਿਰ ਦੀ ਲੋੜ ਪਵੇਗੀ।
ਸੋ ਗੁਰੂ ਕੇ ਪਿਆਰਿਓ, ਜਦੋਂ ਸਿਰ ਦੀ ਲੋੜ ਪਈ ਤਾਂ ਇਹ ਗੱਲਾਂ ਕੀ ਹੋਈਆਂ ਕਿ ਕੁਸਰ ਮੁਸਰ ਦੀ ਵਿੱਚ ਹੋਣ ਲੱਗ ਪਈ ਸੰਗਤਾਂ ਦੇ ਲਈ, ਗੁਰੂ ਸਾਹਿਬ ਜੀ ਸਿਰ ਮੰਗਣ ਲੱਗ ਪਏ ਨੇ। ਸੋ ਇਸ ਤਰ੍ਹਾਂ ਜਦੋਂ ਸਿਰ ਮੰਗਿਆ ਗਿਆ ਤੇ ਭਾਈ ਕਹਿੰਦੇ ਨੇ ਦਇਆ ਰਾਮ ਜਿਹੜੇ ਲਾਹੌਰ ਤੋਂ ਸੀ, ਉਹ ਖੜੇ ਹੋ ਗਏ ਨੇ। ਕਹਿੰਦੇ ਲਓ ਜੀ, ਮੇਰਾ ਸਿਰ ਅਰਪਤ ਹੈ ਆਪ ਅੱਗੇ। ਸੋ ਭਾਈ ਭਾਈ ਦਇਆ ਰਾਮ ਨੇ ਪਹਿਲਾਂ ਆਪਣਾ ਸੀਸ ਜਿਹੜਾ ਗੁਰੂ ਸਾਹਿਬਾਂ ਨੂੰ ਦਿੱਤਾ। ਗੁਰੂ ਸਾਹਿਬਾਂ ਨੇ ਨਾਲ ਹੀ ਇੱਕ ਤੰਬੂ ਬਣਾਇਆ ਸੀ, ਉਹ ਤੰਬੂ ਦੇ ਵਿੱਚ ਲਿਜਾਂਦੇ ਸਨ ਤੇ ਜਦੋਂ ਬਾਹਰ ਆਉਂਦੇ ਸਨ ਤੇ ਤਲਵਾਰ ਨੂੰ ਖੂਨ ਲੱਗਾ ਹੁੰਦਾ ਸੀ, ਖੂਨ ਦੇ ਨਾਲ ਲੱਥ-ਪੱਥ ਨੁੱਚੜਦੀ। ਜਦੋਂ ਬਾਹਰ ਆਏ ਗੁਰੂ ਸਾਹਿਬਾਂ ਦਾ ਜਲੌ ਹੀ ਵੱਖਰਾ ਸੀ, ਰੂਪ ਰੰਗ ਹੀ ਵੱਖਰੇ ਸਨ। ਗੁਰੂ ਸਾਹਿਬ ਜੀ ਆ ਕੇ ਆਵਾਜ਼ ਦਿੰਦੇ ਨੇ ਸੰਗਤਾਂ ਦੇ ਵਿੱਚ, ਕਹਿੰਦੇ ਨੇ ਗੁਰਮੁਖ ਪਿਆਰਿਓ, ਇੱਕ ਸਿਰ ਦੀ ਹੋਰ ਲੋੜ ਏ, ਕੋਈ ਹੈ ਮਾਈ ਦਾ ਲਾਲ? ਸਾਰਿਆਂ ਦੇ ਵਿੱਚ ਪਰੇਸ਼ਾਨੀ ਹੈਰਾਨੀ ਹੋਣੀ ਕੋਈ ਛੋਟੀ ਗੱਲ ਨਹੀਂ ਸੀ, ਕਿਉਂਕਿ ਗੁਰੂ ਸਾਹਿਬ ਜੀ ਸਿਰ ਮੰਗ ਰਹੇ ਸਨ, ਸਾਰੇ ਦੇਖ ਰਹੇ ਸਨ ਅੱਜ ਕੌਤਕ ਕੀ ਹੈ, ਗੱਲਬਾਤ ਕੀ ਹੋ ਰਹੀ ਹੈ। ਸੋ ਉਸ ਤੋਂ ਬਾਅਦ ਭਾਈ ਧਰਮਚੰਦ ਜੀ ਜਿਹੜੇ ਕਿ ਹਸਤਨਾਪੁਰ ਤੋਂ ਸਨ, ਉਹ ਖੜੇ ਹੋਏ ਕਹਿਣ ਲੱਗੇ, ਗੁਰੂ ਸਾਹਿਬ ਜੀ ਮੇਰਾ ਸਿਰ ਆਪ ਜੀ ਅੱਗੇ ਅਰਪਣ ਹੈ। ਗੁਰੂ ਸਾਹਿਬ ਜੀ ਭਾਈ ਧਰਮਚੰਦ ਨੂੰ ਬਾਂਹ ਤੋਂ ਫੜ ਕੇ ਉਸੇ ਤੰਬੂ ਦੇ ਵਿੱਚ ਲੈ ਗਏ ਨੇ। ਤੰਬੂ ਤੋਂ ਬਾਹਰ ਆਏ, ਫਿਰ ਉਸੇ ਤਰ੍ਹਾਂ ਹੀ ਜਿਹੜੀ ਤਲਵਾਰ ਖੂਨ ਦੇ ਨਾਲ ਲੱਥ-ਪੱਥ ਨੁੱਚੜਦੀ, ਇਸ ਤਰ੍ਹਾਂ ਜਦੋਂ ਆਏ ਗੁਰੂ ਸਾਹਿਬ ਜੀ ਫਿਰ ਸੰਗਤਾਂ ਦੇ ਵਿੱਚ ਫਿਰ ਇੱਕ ਹੁਕਮ ਕਰਤਾ ਕਿ ਇੱਕ ਤੀਜੇ ਸਿਰ ਦੀ ਲੋੜ ਹੈ। ਸਾਰੀਆਂ ਸੰਗਤਾਂ ਦੇ ਵਿੱਚ ਸਨਾਟਾ ਛਾ ਗਿਆ, ਹੁਣ ਸਿਰ ਕਿਹੜਾ ਦੇਵੇ ਗੁਰੂ ਕੇ ਪਿਆਰਿਓ? ਪਰ ਉਹ ਜਿਹੜਾ ਦਿਨ ਸੀ ਉਹ ਪ੍ਰਗਟ ਕਰਨਾ ਸੀ ਖਾਲਸੇ ਨੂੰ, ਇਹ ਗੁਰੂ ਸਾਹਿਬ ਜਾਣਦੇ ਸੀ। ਉੱਥੇ ਕੁਝ ਸਿੱਖ ਸੰਗਤਾਂ ਨੇ ਮਾਤਾ ਗੁਜਰੀ ਜੀ ਨੂੰ ਜਾ ਕੇ ਕਿਹਾ ਕਿ ਮਾਤਾ ਜੀ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੂੰ ਸਮਝਾਓ, ਉਹ ਕੀ ਕਰ ਰਹੇ ਨੇ? ਉਹ ਤਾਂ ਉੱਥੇ ਸੰਗਤਾਂ ਦੇ ਸਿਰ ਹੀ ਲਈ ਜਾ ਰਹੇ ਨੇ, ਦੋ ਸਿਰ ਲੈ ਲਏ ਨੇ, ਤੀਜੇ ਸਿਰ ਦੀ ਮੰਗ ਕਰ ਰਹੇ ਨੇ। ਉਹ ਕਹਿੰਦੇ ਤੁਸੀਂ ਜਾਓ ਤੇ ਤੁਹਾਡਾ ਗੁਰੂ ਜਾਣੇ। ਉਹ ਸਾਰੇ ਵਾਪਸ ਆ ਗਏ ਨੇ। ਆਉਂਦਿਆਂ ਨਾਲ ਹੀ ਗੁਰੂ ਸਾਹਿਬ ਜੀ ਨੇ ਕਿਹਾ ਕਿ ਕੀ ਗੱਲ, ਸਾਰੇ ਚੁੱਪ ਕਿਉਂ ਹੋ? ਤੀਜੇ ਸਿਰ ਦੀ ਮੈਨੂੰ ਲੋੜ ਹੈ। ਸੋ ਤੀਜੇ ਸਿਰ ਦੇ ਵਿੱਚ ਭਾਈ ਹਿੰਮਤ ਰਾਏ ਜੀ ਜਿਹੜੇ ਕਿ ਜਗਨਪੁਰੀ ਉੜੀਸਾ ਤੋਂ ਸਨ, ਜਗਨਪੁਰੀ ਉੜੀਸਾ ਤੋਂ ਭਾਈ ਹਿੰਮਤ ਰਾਏ ਜੀ ਉਹ ਆਏ ਨੇ, ਕਹਿਣ ਲੱਗੇ ਗੁਰੂ ਸਾਹਿਬ ਜੀ ਇਹ ਸਿਰ ਤੁਹਾਡਾ ਹੈ, ਜੋ ਮਰਜ਼ੀ ਕਰੋ। ਗੁਰੂ ਸਾਹਿਬ ਜੀ ਕਹਿੰਦੇ ਆਓ। ਗੁਰੂ ਸਾਹਿਬ ਨੇ ਉਹਨਾਂ ਦੀ ਬਾਂਹ ਫੜੀ, ਉਸੇ ਤੰਬੂ 'ਚ ਲੈ ਗਏ ਨੇ। ਤੰਬੂ ਦੇ ਵਿੱਚੋਂ ਬਾਹਰ ਆਏ ਨੇ। ਬਾਹਰ ਆ ਕੇ ਫਿਰ ਕਿਹਾ ਕਿ ਇੱਕ ਹੋਰ ਸਿਰ ਦੀ ਲੋੜ ਹੈ। ਉੱਥੇ ਸਾਰੇ ਦੇਖਣ ਲੱਗ ਪਏ, ਘਬਰਾਹਟ ਸਾਰੇ ਪਾਸੇ, ਸਨਾਟੇ ਛਾ ਗਿਆ, ਬੁਰੇ ਹਾਲ, ਬੈਂਕੇ ਦਿਹਾੜੇ। ਹੁਣ ਕਿਉਂਕਿ ਸਿਰਾਂ ਦੀ ਗੱਲ ਹੈ ਨਾ, ਹੁਣ ਸਿਰ ਕੌਣ ਦੇਵੇ? ਆਪ ਸਭ ਜਾਣਦੇ ਹੋ, ਜਦੋਂ ਸਿਰਾਂ ਦੀ ਗੱਲ ਆ ਜਾਵੇ, ਕਿਸੇ ਨੂੰ ਕਹਿ ਦਈਏ ਸਿਰ ਦੇ, ਕਿਵੇਂ ਦੇਵੇਗਾ ਕੋਈ? ਇਹ ਤਾਂ ਗੁਰੂ ਸਾਹਿਬ ਜੀ ਸਮਰੱਥ ਸਨ ਤੇ ਉਹ ਗੁਰਸਿੱਖ ਜਿਹੜੇ ਸਮਰੱਥ ਸਨ ਜਿਹੜੇ ਹਾਜ਼ਰ ਹੋਏ। ਇਸੇ ਤਰ੍ਹਾਂ ਭਾਈ ਮੋਹਕਮ ਚੰਦ ਜੀ ਜਿਹੜੇ ਨੇ ਉਹ ਗੁਰੂ ਕੇ ਪਿਆਰਿਓ ਖੜੇ ਹੋਏ, ਕਹਿਣ ਲੱਗੇ ਗੁਰੂ ਸਾਹਿਬ ਜੀ ਅਸੀਂ ਕਹਿੰਦੇ ਆ ਤੁਹਾਡੇ ਆ ਤੇ ਸਿਰ ਵੀ ਤੁਹਾਡਾ ਏ। ਸੋ ਜਿਹੜਾ ਮੋਹਕਮ ਚੰਦ ਜੀ ਜਿਹੜੇ ਸਨ ਇਹ ਦਵਾਰਕਾ ਤੋਂ ਸਨ, ਦਵਾਰਕਾ ਤੋਂ ਸਨ ਇਹ ਮੋਹਕਮ ਰਾਏ। ਸੋ ਇਹਨਾਂ ਨੇ ਉਸੇ ਤਰ੍ਹਾਂ ਹੀ ਕੀਤਾ, ਤੰਬੂ ਦੇ ਵਿੱਚ ਗੁਰੂ ਸਾਹਿਬ ਜੀ ਲੈ ਕੇ ਗਏ ਤੇ ਵਾਪਸ ਫਿਰ ਲੱਥ ਪੱਥ ਖੂਨ ਦੇ ਨਾਲ ਵਗਦੀ ਹੋਈ ਤਲਵਾਰ ਜਦੋਂ ਲੈ ਕੇ ਵਾਪਸ ਆਏ ਨੇ ਤੇ ਆਉਂਦਿਆਂ ਨਾਲ ਜੈਕਾਰਾ ਛੱਡਿਆ। ਜੈਕਾਰੇ ਛੱਡਣ ਦੇ ਨਾਲ ਕਿਹਾ ਕਿ ਇੱਕ ਹੋਰ ਸਿਰ ਦੀ ਲੋੜ ਹੈ। ਚਾਰ ਸਿਰ ਪਹਿਲੋਂ ਤੇ ਪੰਜਵਾਂ ਸਿਰ ਗੁਰੂ ਸਾਹਿਬ ਜੀ ਹੋਰ ਮੰਗ ਰਹੇ ਨੇ। ਸੰਗਤਾਂ ਦੇ ਵਿੱਚ ਇਹ ਗੱਲਾਂ ਚੱਲ ਰਹੀਆਂ ਸੀ, ਪਰ ਇਹ ਦਿਨ ਨੂੰ ਖਾਸ ਬਣਾਉਣਾ ਚਾਹੁੰਦੇ ਸੀ ਆਪਣੇ ਭਲੇ ਵਾਸਤੇ। ਇਸ ਜਿਨ੍ਹਾਂ ਨੂੰ ਸਮਝ ਸੀ ਉਹਨਾਂ ਨੂੰ ਸਮਝ ਸੀ, ਦੂਜਿਆਂ ਨੂੰ ਕੋਈ ਸਮਝ ਨਹੀਂ ਸੀ। ਗੁਰੂ ਕੇ ਪਿਆਰਿਓ, ਇਹ ਸਮਝਣਾ ਬਹੁਤ ਆਮ ਬੰਦੇ ਲਈ ਕੋਈ ਸੌਖੀ ਗੱਲ ਨਹੀਂ। ਸੋ ਗੁਰੂ ਸਾਹਿਬ ਜੀ ਦੇ ਪਿਆਰੇ ਜਿਹੜੇ ਸਭ ਜਾਣਦੇ ਸੀ ਕਿ ਕੌਤਕ ਬਹੁਤ ਵੱਡਾ ਹੋ ਰਿਹਾ ਹੈ, ਇਹਨਾਂ ਦੇ ਵਿੱਚੋਂ ਹੀ ਉੱਠੇ ਨੇ ਭਾਈ ਸਾਹਿਬ ਭਾਈ ਸਾਹਿਬ ਚੰਦ ਜੀ ਜਿਹੜੇ ਨੇ ਉਹ ਆ ਕੇ ਖੜੇ ਹੋਏ, ਕਹਿਣ ਲੱਗੇ ਮਹਾਰਾਜ ਹਾਜ਼ਰ ਹਾਂ ਜੀ, ਜੋ ਹੁਕਮ ਕਰੋ ਸਿਰ ਮੱਥੇ ਪ੍ਰਵਾਨ ਹੈ। ਸੋ ਸਾਹਿਬ ਚੰਦ ਜਿਹੜੇ ਕਰਨਾਟਕ ਬਿਦਰ ਤੋਂ ਸਨ ਆ ਗਏ ਨੇ। ਗੁਰੂ ਸਾਹਿਬਾਂ ਨੇ ਬਾਂਹ ਤੋਂ ਫੜਿਆ ਤੇ ਉਸੇ ਤਰ੍ਹਾਂ ਹੀ ਤੰਬੂ ਦੇ ਵਿੱਚ ਦੁਬਾਰਾ ਫਿਰ ਵਾਪਸ ਨਹੀਂ ਆਏ। ਕਿੰਨਾ ਚਿਰ ਦੁਬਾਰਾ ਵਾਪਸ ਨਹੀਂ ਆਏ। ਸੰਗਤਾਂ ਵੇਖਦੀਆਂ ਰਹੀਆਂ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਗੁਰੂ ਸਾਹਿਬਾਂ ਨੇ ਕੀ ਕੀਤਾ ਕਿ ਉਹਨਾਂ ਪੰਜਾਂ ਜਣਿਆਂ ਨੂੰ ਪੰਜ ਪਿਆਰੇ ਸਾਜਿਆ ਪੰਜ ਪਿਆਰੇ ਸਾਜ ਕੇ ਸ਼ਸਤਰ ਬਸਤਰ ਪਾ ਕੇ ਆਪਣਾ ਪਟਾ ਪਾਇਆ ਦਸਵੇਂ ਪਾਤਸ਼ਾਹ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ। ਇਸੇ ਤਰ੍ਹਾਂ ਪੰਜ ਕਕਾਰ ਬਖਸ਼ਣਾ ਕੀਤੇ, ਪੂਰੇ ਦਮਾਲੇ ਸਜਾ ਕੇ ਤਿਆਰ ਬਰ ਤਿਆਰ ਕਰਕੇ ਪੰਜਾਂ ਸਿੰਘਾਂ ਨੂੰ, ਪੰਜਾਂ ਪਿਆਰਿਆਂ ਨੂੰ ਲਿਆ ਕੇ ਉਸ ਇਕੱਤਰਤਾ ਦੇ ਵਿੱਚ ਹਾਜ਼ਰ ਕੀਤਾ। ਸਿੱਖ ਸੰਗਤ ਤੇ ਸਾਰੀ ਵੇਖ ਕੇ ਹੈਰਾਨ ਹੋ ਗਈ ਕਿ ਇਹਨਾਂ ਦੇ ਤਾਂ ਸਿਰ ਵੱਢ ਦਿੱਤੇ ਗਏ ਸਨ, ਖੂਨੋ ਖੂਨ ਕਿਰਪਾਨ ਲੱਥਪੱਥ ਸੀ, ਇਹ ਤਾਂ ਜਿਉਂਦੇ ਨੇ। ਸੋ ਇਸੇ ਤਰ੍ਹਾਂ ਗੁਰੂ ਕੇ ਪਿਆਰਿਓ, ਗੁਰੂ ਸਾਹਿਬਾਂ ਨੇ ਹੁਕਮ ਕੀਤਾ ਕਿ ਇਹ ਖਾਲਸਾ ਪੰਥ ਦੀ ਅੱਜ ਸਾਜਨਾ ਕੀਤੀ ਗਈ ਹੈ, ਭਾਵ ਕਿ ਖਾਲਸਾ ਪੰਥ ਪ੍ਰਗਟ ਹੋਇਆ ਅੱਜ। ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਅਕਾਲ ਪੁਰਖ ਦਾ ਹੁਕਮ ਸੀ ਤੇ ਹੁਕਮ ਦੇ ਮੁਤਾਬਕ ਇਹ ਸਾਰਾ ਕੁਝ ਹੋਇਆ ਹੈ। ਸੋ ਗੁਰੂ ਕੇ ਪਿਆਰਿਓ, ਇਹ ਸਾਡੇ ਇਤਿਹਾਸ ਨੇ ਵਿਸਾਖੀ ਦੇ ਦਿਹਾੜੇ। ਵਿਸਾਖੀ ਦਾ ਦਿਹਾੜਾ ਸਾਡੇ ਲਈ ਖਾਸ ਤੌਰ ਤੇ ਤਾਂ ਵੀ ਬਣ ਜਾਂਦਾ ਹੈ ਹੋਰ ਦਿਹਾੜਿਆਂ ਨਾਲੋਂ। ਵਿਸਾਖੀ ਵਾਲੇ ਦਿਨ ਖਦਰਾਣੇ ਦੀ ਢਾਬ ਤੇ ਇੱਕ ਬਹੁਤ ਭਿਆਨਕ ਜੰਗ ਹੋਈ ਸੀ ਦਸਵੇਂ ਪਾਤਸ਼ਾਹ ਦੀ ਮੁਗਲਾਂ ਦੇ ਨਾਲ, ਆਪ ਸਭ ਨੂੰ ਪਤਾ ਹੀ ਹੈ। ਜਿਹੜਾ ਆਪਾਂ ਮਾਘੀ ਦਾ ਦਿਹਾੜਾ ਮਨਾਉਂਦੇ ਆ ਨਾ, ਉਹ ਸਹੀ ਮਾਇਨੇ ਦੇ ਵਿੱਚ ਵਿਸਾਖੀ ਵਾਲੇ ਦਿਨ ਸਤਾਈ ਵਿਸਾਖ ਨੂੰ ਇਹ ਖਦਰਾਣੇ ਦੀ ਢਾਬ ਤੇ ਜੰਗ ਹੋਈ ਸੀ, ਇਹ ਨੋਟ ਕਰ ਲਓ। ਇਹ ਤਾਂ ਪਾਣੀ ਦੀ ਕਿੱਲਤ ਕਰਕੇ ਤਾਂ ਹੋਰ ਕਠਿਨਾਈਆਂ ਕਰਕੇ ਫਿਰ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਮਾਘ ਦੇ ਮਹੀਨੇ ਵਿੱਚ ਤਬਦੀਲ ਕਰ ਦਿੱਤਾ ਸੀ ਮਾਘੀ ਦਾ ਦਿਹਾੜਾ। ਖਾਲਸਾ ਪੰਥ ਦੀ ਸਾਜਨਾ ਕੀਤੀ ਗਈ, ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ ਗਿਆ, ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਗਈ। ਸੋ ਇਸ ਤਰ੍ਹਾਂ ਪਹਿਲਾਂ ਗੁਰੂ ਸਾਹਿਬਾਂ ਨੇ ਆਪ ਉਹਨਾਂ ਪੰਜਾਂ ਜਣਿਆਂ ਨੂੰ, ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਪਾਨ ਕਰਾਇਆ ਤੇ ਫਿਰ ਉਹਨਾਂ ਦੇ ਹੱਥੋਂ ਆਪ ਅੰਮ੍ਰਿਤ ਪਾਨ ਕੀਤਾ। ਫਿਰ ਆਪ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਛਕਿਆ। ਤਾਂ ਹੀ ਤਾਂ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਏਡਾ ਵੱਡਾ ਅਕਾਲ ਪੁਰਖ ਦੇ ਹੁਕਮ ਦੇ ਨਾਲ ਜੋ ਇਹ ਕਾਰਵਾਈਆਂ ਜਿੰਨੀਆਂ ਵੀ ਸਨ ਇਹ ਪਾਈਆਂ ਗਈਆਂ। ਸੋ ਇਹ ਸੀ ਸਾਡਾ ਵਿਸਾਖੀ ਦਾ ਪਾਵਨ ਪਵਿੱਤਰ ਦਿਹਾੜੇ ਤੇ ਸਾਡਾ ਇਤਿਹਾਸ, ਜਿਹਦੇ ਤੋਂ ਅਸੀਂ ਬਹੁਤ ਦੂਰ ਹੁੰਦੇ ਜਾ ਰਹੇ ਹਾਂ। ਸਮਝੀਏ, ਸੋਚੀਏ, ਵਿਚਾਰੀਏ ਕਿ ਸਾਡੇ ਗੁਰੂ ਨੇ ਸਾਡੇ ਲਈ ਕੀ ਕੀ ਨਹੀਂ ਕੀਤਾ। ਆਪਣਾ ਸਾਰਾ ਪਰਿਵਾਰ ਵਾਰ ਦਿੱਤਾ, ਕੁਝ ਵੀ ਨਹੀਂ ਰੱਖਿਆ। ਆਨੰਦਪੁਰੀ ਵੇਖੋ ਤੁਸੀਂ, ਇਹ ਸਾਡੇ ਲਈ ਨਾ, ਤੇ ਅੱਜ ਅਸੀਂ ਕਿੱਥੇ ਹਾਂ ਕਿ ਅੱਜ ਅਸੀਂ ਆਪਣੇ ਲਈ ਇਕੱਲਾ ਸੋਚ ਰਹੇ ਹਾਂ, ਇਕੱਲਾ ਆਪਣੇ ਲਈ ਸੋਚ ਰਹੇ ਹਾਂ। ਗੁਰੂ ਕੇ ਪਿਆਰਿਓ, ਕਿਸੇ ਵਾਸਤੇ ਨਹੀਂ ਸੋਚ ਰਹੇ। ਗੁਰੂ ਸਾਹਿਬ ਜੀ ਉਦੋਂ ਸਾਰਿਆਂ ਵਾਸਤੇ ਸੋਚਦੇ ਸਨ। ਉਹਨਾਂ ਨੇ ਖਾਲਸਾ ਪੰਥ ਦੀ ਸਾਜਨਾ ਤਾਂ ਕੀਤੀ ਸੀ ਕਿ ਖਾਲਸਾ ਪੰਥ ਇਹ ਖਾਲਸ ਰਹੇਗਾ। ਖਾਲਸਾ ਮਤਲਬ ਸ਼ੁੱਧ, ਤੇ ਸ਼ੁੱਧ ਜਿਹੜੀ ਵਸਤੂ ਹੁੰਦੀ ਹੈ ਉਹਦੀ ਕੀਮਤ ਜਿਹੜੀ ਉਹ ਬੇਅੰਤ ਕੀਮਤ ਤੋਂ ਬਾਹਰ ਹੁੰਦਾ ਹੈ। ਇਸ ਵਾਸਤੇ ਸਾਡੀਆਂ ਅੱਜ ਇੰਨੀਆਂ ਮਜਬੂਰੀਆਂ ਬਣ ਗਈਆਂ ਨੇ, ਸਾਡੇ ਘਰੇਲੂ ਕੰਮ ਗਿਣ ਲਓ, ਕੋਈ ਹੋਰ ਕੰਮ ਕਰ, ਇੰਨੇ ਪੈਸੇ ਦੇ ਵਿੱਚ ਲੋਕ ਬਿਜ਼ੀ ਹੋ ਚੁੱਕੇ ਨੇ। ਪੈਸਾ ਹੀ ਮੁੱਖ ਰੱਖਿਆ ਸਾਡੇ ਰਿਸ਼ਤੇਦਾਰੀਆਂ ਵਿੱਚ ਪੈਸਾ, ਜੇ ਸਾਡੇ ਕੋਲ ਪੈਸਾ ਤੇ ਰਿਸ਼ਤੇਦਾਰ ਸਾਡੇ ਸਭ ਕੁਝ ਨੇ। ਪੈਸਾ ਸਾਡੇ ਸੱਜਣ ਨੇ, ਪੈਸਾ ਸਾਡੇ ਮਿੱਤਰ ਨੇ, ਭਰਾ ਏ, ਪੈਸਾ ਸਭ ਕੁਝ ਸਾਂਝਾ ਕਰ ਲਿਆ। ਆਓ ਅਸੀਂ ਸਾਰੇ ਰਲ ਮਿਲ ਕੇ ਹਿੰਮਤ ਮਾਰੀਏ, ਅਸੀਂ ਉਹਨਾਂ ਕੁਰਬਾਨੀਆਂ ਨੂੰ ਜਾਇਆ ਨਾ ਜਾਣ ਦਈਏ। ਇਹ ਸਮਾਂ ਹੈ, ਕਲਯੁਗ ਦਾ ਜ਼ੋਰ ਪੂਰਾ ਚੱਲ ਰਿਹਾ ਹੈ ਤੇ ਕਲਯੁਗ ਦੇ ਵਿੱਚ ਹੀ ਅਸੀਂ ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੁੜਨਾ ਹੈ ਤੇ ਜੁੜ ਕੇ ਕਲਯੁਗ ਨੂੰ ਅਸੀਂ ਹਰਾਉਣਾ ਹੈ ਤੇ ਖਾ ਕਲਯੁਗ ਤੇ ਅਸੀਂ ਖਾਲਸੇ ਨੇ ਜਿੱਤ ਕਰਨੀ ਹੈ। ਤੋ ਇਸ ਵਾਸਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜੇ ਇਹ ਜਾਣਕਾਰੀ ਚੰਗੀ ਲੱਗੀ ਸ਼ੇਅਰ ਕਰਿਓ, ਨਹੀਂ ਤਾਂ ਨਾ ਕਰਿਓ, ਕੋਈ ਚੱਕਰ ਨਹੀਂ, ਕਿਉਂਕਿ ਜਿਹੜੀਆਂ ਇਹੋ ਜਿਹੀਆਂ ਵੀਡੀਓ ਨੇ ਉਹਨਾਂ ਨੂੰ ਘੱਟ ਹੀ ਲੋਕ ਸ਼ੇਅਰ ਕਰਦੇ ਨੇ, ਫੋਲੋ ਕਰਦੇ ਨੇ, ਸਬਸਕ੍ਰਾਈਬ ਕਰਦੇ ਨੇ, ਲਾਈਕ ਕਮੈਂਟ ਘੱਟ ਹੀ ਕਰਦੇ ਨੇ, ਕਿਉਂਕਿ ਹੋਰ ਵੀਡੀਓ ਬਹੁਤ ਪਈਆਂ ਨੇ, ਉਹਨਾਂ ਨੂੰ ਟ੍ਰੈਂਡ ਦੇ ਵਿੱਚ ਲਿਜਾਇਆ ਜਾਂਦਾ ਹੈ। ਕੀ ਗੱਲ, ਸਾਡੇ ਸਿੱਖ ਇਤਿਹਾਸ ਕਿੰਨਾ ਵੱਡਾ ਹੈ, ਸਾਡਾ ਖੂਨ ਦੇ ਨਾਲ ਲਿਖਿਆ ਗਿਆ ਸਾਡਾ ਸਿੱਖ ਇਤਿਹਾਸ ਹੈ, ਖੂਨ ਦੇ ਨਾਲ। ਫਿਰ ਤੁਸੀਂ ਇਹਨੂੰ ਕਿਵੇਂ ਕਹੋਗੇ? ਇਸ ਵਾਸਤੇ ਇਹਨਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਦੇਖਿਆ ਕਰੋ। ਅਸੀਂ ਗੁਰੂ ਘਰ ਦੇ ਸੇਵਾਦਾਰ ਹਾਂ, ਕੂਕਰ ਹਾਂ, ਅਸੀਂ ਤਾਂ ਆਪਣਾ ਹੋਕਾ ਦਿੰਦੇ ਰਹਿਣਾ, ਮੰਨੇ ਚਾਹੇ ਕੋਈ ਨਾ ਮੰਨੇ, ਇਹਦੇ ਵਿੱਚ ਸਾਡਾ ਕੋਈ ਨਹੀਂ। ਅਸੀਂ ਆਪਦੀ ਜਿਹੜੀ ਗੱਲ ਉਹ ਕਰਨੀ ਸੀ, ਕਹਿਣੀ ਸੀ, ਕਹਿ ਦਿੱਤੀ। ਇਹ ਸਾਨੂੰ ਗੁਰੂ ਸਾਹਿਬਾਂ ਨੇ ਹੁਕਮ ਲਾਏ ਨੇ। ਕਬੀਰ ਕੂਕਰ ਰਾਮ ਕੋ ਮੁੱਤੀਆ ਮੇਰੋ ਨਾਓ, ਗਲੇ ਹਮਾਰੇ ਜੇਵਰੀ ਜਹ ਖਿੰਚੈ ਤਹ ਜਾਓ। ਇਹ ਤਾਂ ਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪਟਾ ਪਾਇਆ, ਅਸੀਂ ਉਹਦੇ ਕੁੱਤੇ ਹਾਂ। ਇਸ ਵਾਸਤੇ ਗੁਰੂ ਕੇ ਪਿਆਰੇ ਸਾਰੀਆਂ ਸੰਗਤਾਂ ਨੂੰ ਬੇਨਤੀ, ਆਓ ਗੁਰੂ ਵਾਲੇ ਬਣੀਏ, ਗੁਰੂ ਨਾਲ ਜੁੜੀਏ। ਵਿਸਾਖੀ ਦੇ ਦਿਹਾੜਿਆਂ ਦੇ ਇਹਨਾਂ ਨੂੰ ਪਵਿੱਤਰ ਇਤਿਹਾਸ ਸਾਡੇ ਨੂੰ ਅਸੀਂ ਪੜ੍ਹੀਏ, ਵਾਚੀਏ, ਬੱਚਿਆਂ ਨੂੰ ਪੜ੍ਹਾਈਏ, ਕਿਉਂਕਿ ਸਾਡੇ ਬੱਚੇ ਅੱਜ ਦੂਰ ਹੁੰਦੇ ਜਾ ਰਹੇ ਨੇ। ਆਹ ਸਾਡੀਆਂ ਬੱਗੀਆਂ ਦਾੜੀਆਂ ਵੇਖ ਲਓ, ਇਹ ਮੈਨੂੰ ਲੱਗਦਾ ਸਾਡੀ ਪੀੜ੍ਹੀ ਤੱਕ ਹੈ, ਸਾਡੇ ਬੱਚੇ ਤੇ ਗਾਂਹ ਉਹਨਾਂ ਦੇ ਬੱਚਿਆਂ ਤੱਕ ਮੈਨੂੰ ਨਹੀਂ ਲੱਗਦਾ ਕੋਈ ਚੀਜ਼ਾਂ ਇਹ ਪਹੁੰਚ ਜਾਣ, ਪਰ ਗੁਰੂ ਸਮਰੱਥ ਨੇ, ਉਹ ਆਪ ਹੀ ਕਰਨਗੇ ਸੱਚੇ ਪਾਤਸ਼ਾਹ ਜੀ। ਪਰ ਸਾਡੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਏ ਕਿ ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ ਬਾਣੀ ਬਾਣੇ ਦੇ ਧਾਰਨੀ ਕਰੋ, ਸਿੱਖ ਇਤਿਹਾਸ ਬਾਰੇ ਜਾਣਕਾਰੀ ਦਿਓ। ਭੁੱਲਾਂ ਚੁੱਕਾਂ ਦੀ ਮਾਫੀ, ਜੇ ਕੋਈ ਵਿੱਚ ਕੋਈ ਗੱਲ, ਕੋਈ ਐਡੇ ਵੱਡੇ ਪ੍ਰਚਾਰਕ ਨਹੀਂ, ਵਿਦਵਾਨ ਨਹੀਂ, ਸੋ ਜੋ ਆਈ ਗੱਲ ਮਤ ਵਿੱਚ ਕਹਿ ਦਿੱਤੀ, ਸੋ ਭੁੱਲਾਂ ਚੁੱਕਾਂ ਦੀ ਮਾਫੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਫੋਲੋ ਕਰਿਓ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।